ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਸਾਬਕਾ ਵਿੱਤ ਮੰਤਰੀ Manpreet Badal ਹੋਏ ਇਕੱਠੇ। ਹੁਣ ਇੱਕ ਦੂਜੇ ਦੇ ਸੋਹਲੇ ਗਾਏ ਜਾ ਰਹੇ ਨੇ। ਜਦੋਂ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਇਹ ਵੱਡੇ ਆਗੂ ਇੱਕ ਦੂਜੇ ਦੀ ਸ਼ਕਲ ਵੀ ਨਹੀਂ ਵੇਖਣਾ ਚਾਹੁੰਦੇ, ਲੇਕਿਨ ਜਦੋਂ ਕੋਈ ਧਾਰਮਿਕ ਪ੍ਰੋਗਰਾਮ ਇੱਕ ਦੂਜੇ ਦੇ ਘਰ ਦੇ ਵਿੱਚ ਕਰਵਾਏ ਜਾਂਦੇ ਨੇ ਤਾਂ ਇਹਨਾਂ ਵੱਲੋਂ ਇੱਕ ਦੂਜੇ ਦੇ ਪਰਿਵਾਰ ਦੇ ਸੋਹਲੇ ਗਾਏ ਜਾਂਦੇ ਨੇ। ਤੇ ਇੰਜ ਵੀ ਲੱਗ ਰਿਹਾ ਹੈ ਕਿ ਜਿਵੇਂ Manpreet Badal 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ, ਉਹ ਲੜਨਗੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਹੈ ਟਿਕਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਜਾਂਦਾ ਹੈ ਤਾਂ ਸਰਕਾਰ ਵੀ ਬਣ ਸਕਦੀ ਹੈ। ਪਹਿਲਾਂ ਆਪਾਂ Manpreet Badal ਦੀ ਗੱਲ ਸੁਣਦੇ ਹਾਂ ਕਿ Manpreet Badal ਕਿਸ ਤਰ੍ਹਾਂ ਕਹਿ ਰਿਹਾ ਹੈ।
ਆਪਣੀ ਉਮਰ ਦੇ ਵਿੱਚ ਮੈਂ 78 ਸਾਲ ਦੇ ਇਤਿਹਾਸ ਦੇ ਵਿੱਚ ਕਿਤੇ ਨਹੀਂ ਪੜ੍ਹਿਆ, ਕਿਤੇ ਨਹੀਂ ਦੇਖਿਆ, ਕਿਤੇ ਨਹੀਂ ਸੁਣਿਆ ਕਿ ਕਿਸੇ ਮੁਲਕ ਦਾ ਮੌਜੂਦਾ ਪ੍ਰਧਾਨ ਮੰਤਰੀ ਕਿਸੇ ਮੁਲਕ ਦੇ ਮੌਜੂਦਾ ਮੁੱਖ ਮੰਤਰੀ ਦੇ ਪੈਰਾਂ ਨੂੰ ਹੱਥ ਲਾ ਰਿਹਾ, ਜਿਹਨੂੰ ਹਿੰਦੀ 'ਚ ਕਹਿੰਦੇ ਚਰਨ ਸਪਰਸ਼, ਔਰ ਇੱਕ ਵਾਰੀ ਨਹੀਂ, ਦਰਜਨਾਂ ਮਰਤਬਾ। ਔਰ ਇਹ ਕੋਈ ਜਿਹੜੇ ਤੁਸੀਂ ਤਸੱਵਰ ਕਰੋ, ਕਿਤੇ ਜਵਾਹਰ ਲਾਲ ਨਹਿਰੂ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਮੈਡਮ ਇੰਦਰਾ ਗਾਂਧੀ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਕਿਤੇ ਡਾਕਟਰ ਮਨਮੋਹਨ ਸਿੰਘ ਨੂੰ ਕਿਸੇ ਦੇ ਪੈਰੀਂ ਹੱਥ ਲਾਉਂਦੇ ਦੇਖਿਆ? ਔਰ ਪ੍ਰਧਾਨ ਮੰਤਰੀ ਵੀ ਕੋਈ ਸਧਾਰਨ ਪ੍ਰਧਾਨ ਮੰਤਰੀ ਨਹੀਂ, ਪ੍ਰਾਈਮ ਮਿਨਿਸਟਰ ਮੋਦੀ ਵਰਗਾ ਪ੍ਰਧਾਨ ਮੰਤਰੀ ਜਿਹੜਾ ਚੀਨ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕਦਾ, ਜੇ ਬਾਦਲ ਸਾਹਿਬ ਦੇ ਪੈਰਾਂ ਨੂੰ ਹੱਥ ਲਾਉਂਦਾ ਤਾਂ ਜ਼ਾਹਿਰ ਹੈ ਕਿ ਬਾਦਲ ਸਾਹਿਬ ਦੇ ਵਿੱਚ ਕੋਈ ਜ਼ਾਤੀ ਖੂਬੀਆਂ ਸਨ, ਕੋਈ ਵਿਅਕਤੀਗਤ ਗੁਣ ਸੀਗੇ ਜਿਹੜੇ ਬਾਦਲ ਸਾਹਿਬ ਦੇ ਵਿੱਚ ਸੀਗੇ। ਔਰ ਇੱਕ ਗੁਣ ਜਿਹੜਾ ਮੈਨੂੰ ਬਾਦਲ ਸਾਹਿਬ ਦਾ ਪਤਾ ਹੈ, ਕਿਉਂਕਿ ਸਮਾਜ ਦੇ ਵਿੱਚ ਲੀਡਰ ਉਹ ਕਾਮਯਾਬ ਹੁੰਦਾ, ਉਹਦੀ ਮਕਬੂਲੀਅਤ ਹੁੰਦੀ ਹੈ, ਉਹਦੀ ਐਕਸੈਪਟੇਬਿਲਿਟੀ ਹੁੰਦੀ ਹੈ, ਜਿੱਥੋਂ ਅਰਸ਼ੀ ਸਾਹਿਬ ਨੇ ਇਸ਼ਾਰਾ ਕੀਤਾ ਕਿ ਜਿੱਥੇ ਹਰ ਵਰਗ ਦੇ ਲੋਕ, ਹਰ ਧਰਮ ਦੇ ਲੋਕ, ਹਰ ਜ਼ਾਤ ਦੇ ਲੋਕ, ਹਰ ਬਰਾਦਰੀ ਦੇ ਲੋਕ, ਉਦਾਹਰਨ ਦੇ ਤੌਰ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਖਜ਼ਾਨਾ ਮੰਤਰੀ ਕੌਣ ਸੀ? ਪੰਡਿਤ ਦੀਨਾਨਾਥ। ਪ੍ਰਧਾਨ ਮੰਤਰੀ ਕੌਣ ਸੀ? ਫਕੀਰ ਅਜ਼ੀਜ਼ੁੱਦੀਨ। ਫੌਜਾਂ ਦੇ ਸਿਪਾਹ ਸਲਾਰ ਕੌਣ ਸੀ? ਹਰੀ ਸਿੰਘ ਨਲਵਾ। ਜੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਜੇ ਕਿਸੇ ਨੇ ਸੋਨਾ ਭੇਟ ਕੀਤਾ ਹੈ, ਤਾਂ ਉਹ ਲਾਹੌਰ ਦਾ ਜਿਹੜਾ ਮਹਾਰਾਜਾ ਸੀ, ਪੰਜਾਬ ਦਾ ਰਾਜਾ ਸੀ, ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਮੰਦਿਰ ਨੂੰ ਸੋਨਾ ਭੇਟ ਕੀਤਾ। ਜੇ ਦਰਬਾਰ ਸਾਹਿਬ ਨੂੰ ਭੇਟ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ। ਇਸ ਵਜ੍ਹਾ ਨਾਲ ਬਾਦਲ ਸਾਹਿਬ ਨੂੰ ਵੀ ਪਰਮਾਤਮਾ ਨੇ ਇੱਕ ਉਹ ਸ਼ਖਸੀਅਤ ਦਿੱਤੀ, ਉਹ ਸਿਆਸੀ ਬਸੀਰਤ ਦਿੱਤੀ ਕਿ ਬਾਦਲ ਸਾਹਿਬ ਦੀ ਹਾਜ਼ਰੀ ਦੇ ਵਿੱਚ ਪੰਜਾਬ ਦੇ ਹਰ ਕੋਈ ਜ਼ਾਤ, ਧਰਮ, ਮਜ਼ਹਬ, ਨਸਲ, ਰੰਗ, ਇਲਾਕਾ, ਸਭ ਲੋਕ ਬਾਦਲ ਸਾਹਿਬ ਦੀ ਕੰਪਨੀ ਦੇ ਵਿੱਚ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰਦੇ ਸੀ। ਔਰ ਇੱਕ ਮੈਂ ਬਾਦਲ ਸਾਹਿਬ ਦੇ ਨਾਲ ਉਦੋਂ ਕੰਮ ਕਰਦਾ ਸੀ, ਮੈਂ ਉਹਨਾਂ ਦਾ ਖਜ਼ਾਨਾ ਮੰਤਰੀ ਸੀ। ਅਸੀਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਮਿਲਣ ਗਏ।
ਸਰਦਾਰ ਮਨਮੋਹਨ ਸਿੰਘ ਨੂੰ ਅਸੀਂ ਉਹਨਾਂ ਦੇ ਦਫ਼ਤਰ 'ਚ ਗਏ, ਜੋ ਪੰਜਾਬ ਦਾ ਮੁਕੱਦਮਾ ਸੀ, ਜੋ ਪੰਜਾਬ ਦੇ ਮੁਤਾਲਬਾਤ ਸੀ, ਉਹ ਪੇਸ਼ ਕੀਤੇ। ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ, ਬੜੀ ਸਬਰ ਨਾਲ ਸੁਣੀ। ਪ੍ਰਧਾਨ ਮੰਤਰੀ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ, ਉਹ TKA Nair ਹੁੰਦੇ ਸੀ, ਕੁੱਟੀ ਨਾਇਰ ਉਹਨਾਂ ਨੂੰ ਕਹਿੰਦੇ ਸੀ। ਵੈਸੇ ਤਾਂ ਪੰਜਾਬ ਕਾਡਰ ਦੇ ਸੀ, ਦੱਖਣ ਦੇ ਸੀ, ਤੇ ਉਹ ਸਰਕਾਰੀ ਕੰਮ 'ਚ ਪ੍ਰਧਾਨ ਮੰਤਰੀ ਨਾਲ ਮਸਰੂਫ ਸੀ। ਅਸੀਂ ਪ੍ਰਧਾਨ ਮੰਤਰੀ ਦੇ ਦਫ਼ਤਰ 'ਚੋਂ ਬਾਹਰ ਨਿਕਲ ਆਏ ਤੇ ਨਾਇਰ ਸਾਹਿਬ ਦਾ ਦਫ਼ਤਰ ਨਾਲ ਸੀਗਾ, ਤੇ ਅਸੀਂ ਨਾਇਰ ਸਾਹਿਬ ਦੇ ਦਫ਼ਤਰ 'ਚ ਬਹਿ ਗਏ ਕਿ ਨਾਇਰ ਸਾਹਿਬ ਜਦੋਂ ਆਉਣਗੇ, ਉਹਨਾਂ ਨੂੰ ਫੇਰ ਤਗੜਾ ਕਰਾਂਗੇ ਵੀ ਇਹ ਕੰਮ ਸਾਡੇ ਕਰਾਉਣੇ ਆ। ਬਾਦਲ ਸਾਹਿਬ ਸਾਨੂੰ ਕਹਿੰਦੇ, ਤਿੰਨ ਚਾਰ 10 ਅਫਸਰ ਹੀ ਸੀ, ਇੱਥੋਂ ਉੱਠੋ। ਤੇ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਪੀਏ ਸੀਗਾ, ਉਹਦਾ ਨਾਂ ਸ਼ਾਇਦ ਮੈਂ ਭੁੱਲ ਰਿਹਾ, ਪਰ ਸ਼ਾਇਦ PN Sharma ਸੀ। ਸੈਕਟਰੀ ਦੇ ਪੀਏ ਦੇ ਕਮਰੇ 'ਚ ਜਾ ਕੇ ਬਹਿ ਗਏ ਵੀ ਮੈਨੂੰ ਕਹਿੰਦੇ ਫਾਈਲਾਂ ਤਾਂ ਅਕਸਰ ਇਹਨੇ ਕਢਾਉਣੀ ਹੈ। ਤੇ ਉਹ ਉਹਨਾਂ ਨੂੰ ਕਹਿੰਦੇ ਕਿ ਸ਼ਰਮਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਉਹ ਪਤਾ ਨਹੀਂ ਉਹਨਾਂ ਨੂੰ ਯਾਦ ਨਹੀਂ, ਉਹ ਕਹਿੰਦਾ ਜੀ ਮੈਂ ਤਾਂ ਹਿਮਾਚਲ ਪ੍ਰਦੇਸ਼ ਦਾ, ਕਾਂਗੜੇ ਦਾ। ਉਹ ਫਿਰ ਤਾਂ ਤੂੰ ਮੇਰਾ ਪੁੱਤ ਹੋਇਆ, ਮੇਰਾ ਬੇਟਾ ਹੈ, ਹਿਮਾਚਲ ਪ੍ਰਦੇਸ਼ ਦਾ। ਤਾਂ ਉਹ ਤੇ ਪੀਏ ਨੂੰ ਕਹਿਣ ਲੱਗੇ, ਦੇਖੋ, ਉਹਨੂੰ ਕਹਿਣ ਲੱਗੇ, ਸ਼ਰਮਾ ਜੀ, ਜਦੋਂ ਵੀ ਤੁਸੀਂ ਕਾਂਗੜੇ ਜਾਣਾ ਹੈ, ਤਾਂ ਬੱਸ ਨੇ ਤੇ ਰੇਲ ਨੇ ਤਾਂ ਚੰਡੀਗੜ੍ਹ ਵੀ ਨਹੀਂ ਜਾਣਾ, ਤੁਸੀਂ ਮੇਰੇ ਘਰੇ ਆ ਕੇ ਰੁਕਣਾ, ਤੁਸੀਂ ਮੇਰੇ ਗੈਸਟ ਬਣਨਾ। ਕੋਈ ਸੋਚ ਸਕਦੇ ਹੋ ਕਿ ਪੀਏ ਨੂੰ ਮੁੱਖ ਮੰਤਰੀ ਕਹਿ ਰਹੇ, ਇਹ ਮੇਰਾ ਬੇਟਾ? ਕਹਿੰਦਾ ਸੀਐਮ ਸਾਹਿਬ चाय पिएंगे? अगर बेटा पिलाएगा तो जरूर पिएंगे। ਇਹ ਬਾਦਲ ਔਰ ਅੱਜ ਕੱਲ੍ਹ ਦੇ ਦੇਖ ਲਓ, ਅੱਜ ਕੱਲ੍ਹ ਤਾਂ ਔਰ ਇਹ ਕਹਿਣਾ।
ਇਹ ਨੇ Manpreet Badal, ਜਿਨ੍ਹਾਂ ਨੇ ਪੰਜਾਬ ਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਨ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜ ਵਾਰ ਰਹੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੋਹਲੇ ਗਾਏ। ਦੂਸਰੇ ਪਾਸੇ ਅੱਗੇ ਅਸੀਂ ਵੀਡੀਓ ਦੇਖਦੇ ਹਾਂ ਤੇ ਉਹਨਾਂ ਨੇ ਤਾਰੀਫ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਕਿ ਉਹੀ ਗੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵਿੱਚ ਹਨ। ਇਸ ਤੋਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ Manpreet Badal ਇਕੱਠੇ ਹੋਣਗੇ, ਇਕੱਠੇ ਇਹਨਾਂ ਵੱਲੋਂ ਚੋਣਾਂ ਲੜੀਆਂ ਜਾਣਗੀਆਂ।